ਆਪਸੀ ਹੌਮੇ ਜਿਹੜੀ ਭੁਲਾ ਕੇ ਆਪਸੀ ਰੰਜਿਸ਼ ਭੁਲਾ ਕੇ ਇਕਜਟ ਹੋ ਕੇ ਇਕ ਪਾਰਟੀ ਤਿਆਰ ਕਰੋ ਜੋ ਪੰਜਾਬ ਲਈ ਕੰਮ ਕਰੇ ਇਹ ਨਾ ਹੋਵੇ ਕਿ ਪੰਜਾਬ ਦਾ ਇੰਤਕਾਲ ਕੋਈ ਹੋਰ ਹੀ ਆਪਣੇ ਨਾਮ ਕਰਾ ਕੇ ਚਲਾ ਜਾਵੇ ਪੰਜਾਬ ਨੂੰ ਇੱਕ ਬਹੁਤ ਵੱਡੀ ਜਿਹੜੀ ਪੰਜਾਬ ਦੀ ਆਪਣੀ ਪਾਰਟੀ ਦੀ ਲੋੜ ਆ ਤੇ ਜਿਹੜੇ ਵੀ ਲੀਡਰ ਹੁੰਦੇ ਨੇ ਉਹਨਾਂ ਨੂੰ ਜਿਹੜੇ ਦਾਗ ਲੱਗਦੇ ਹੀ ਰਹਿੰਦੇ ਨੇ ਪਰ ਸਾਨੂੰ ਸੱਚੇ ਸੁੱਚੇ ਹੋ ਕੇ ਜਿਹੜਾ ਸਾਰਾ ਮਤਭੇਦ ਭੁਲਾ ਕੇ ਇਕ ਵੱਖਰੀ ਪਾਰਟੀ ਬਣਾ ਲੈਣੀ ਚਾਹੀਦੀ ਹੈ ਜੋ ਪੰਜਾਬ ਲਈ ਕੰਮ ਕਰੇ ਕੀ ਕਹਿਣਾ ਸੁਨੀਲ ਜਾਖੜ ਦਾ ਉਹ ਤੁਹਾਨੂੰ ਦਿਖਾਉਨੇ ਆ ਸਾਡੇ ਸੀਨੀਅਰ ਲੀਡਰ ਸਹਿਬਾਨ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਸ਼ੋਕ ਸੰਦੇਸ਼ ਵੀ ਇੱਥੇ ਪੜ੍ਹ ਕੇ ਗਏ ਨੇ ਪਾਰਟੀ ਕੰਨਿਓ ਵੀ ਤੇ ਆਪਣੇ ਨਿੱਜੀ ਤੌਰ ਤੇ ਵੀ ਕਿਉਂਕਿ ਦੋ ਪੀੜੀਆਂ ਦਾ ਸਾਥ ਹੈ ਜਿੰਦਰਾ ਸਾਹਿਬ ਦਾ ਮੇਰੇ ਪਿਤਾ ਚੌਧਰੀ ਬਲਰਾਮ ਜਾਖੜ ਜੀ ਦੇ ਨਾਲ ਵੀ ਬਹੁਤ ਲੰਬਾ ਰਾਜਨੀਤਿਕ ਸਫ਼ਰ ਰਿਹਾ ਤੇ ਮਨੂੰ ਵੀ ਪਰਮਿੰਦਰ ਜੀ ਨਾਲ ਕੰਮ ਕਰਨ ਦਾ ਬਹੁਤ ਲੰਬਾ ਮੌਕਾ ਮਿਲਿਆ ਅੱਜ ਜਿਸ ਸ਼ਖਸੀਅਤ ਵਾਸਤੇ ਆਪਾਂ ਇੱਥੇ ਇਕੱਠੇ ਹੋਏ ਆਂ ਸਾਥਿਓ ਮੇਰਾ ਮੰਨ ਹੈ ਰਾਜਨੀਤੀ ਦੇ ਵਿੱਚ ਜਿਹੜਾ ਚਿੱਟੇ ਲੀੜੇ ਪਾ ਲੈਂਦਾ ਹੈ ਉਹਦੇ ਤੇ ਛਿੱਟੇ ਜਰੂਰ ਲੱਗਦੇ ਆ ਹਾਲਾਤ ਆ ਬਣੇ ਹੋਏ ਆ ਵੀ ਲੋਕ ਉਹਦੇ ਨਾਲ ਉਹਨਾਂ ਦੀ ਇੱਜ਼ਤ ਦਾ ਆਪਣਾ ਦਾਵਾ ਠੋਕਦੇ ਆ ਪਰ 300 ਸਾਹਿਬ ਇੱਕ ਐਸੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਆਪਣੇ ਕਿਰਦਾਰ ਆਪਣੀ ਕਮਿਟਮੈਂਟ ਕੌਮ ਤੇ ਪੰਥ ਵਾਸਤੇ ਆਪਣੇ ਜਜ਼ਬਾਤਾਂ ਨਾਲ ਉਹਦੇ ਨੂੰ ਇੱਜ਼ਤ ਦਿੱਤੀ ਇਸ ਕਰਕੇ ਅੱਜ ਸਾਰਾ ਘਟ ਹੈ ਕਿ ਜੁੜਿਆ ਸਾਰਿਆਂ ਨੇ ਆਪਣੀ ਗੱਲ ਰੱਖੀ ਐ ਮੈਂ ਗੁਸਤਾਖੀ ਕਰਨ ਲੱਗਿਆ ਮੇਰੇ ਤੋਂ ਪਹਿਲਾਂ ਵੱਡੇ ਵੱਡੇ ਲੀਡਰ ਸਾਹਿਬਾਨ ਬੋਲ ਕੇ ਚਲੇ ਗਏ ਮੇਰਾ ਰੁਤਬਾ ਤਾਂ ਨਹੀਂ ਸੀ ਬਣਦਾ ਜਗ੍ਹਾ ਨਹੀਂ ਬਣਦੀ ਸੀ ਪਰ ਮੇਰਾ ਮੰਨਣਾ ਹੈ ਜੇ ਆਪਾਂ ਇੱਥੇ ਸਾਰੇ ਉਹਨਾਂ ਦੇ ਸ਼ਰਧਾਂਜਲੀ ਵਾਸਤੇ ਇਕੱਠੇ ਹੋਏ ਆ ਤੇ ਸੱਚੀ ਸ਼ਰਧਾਂਜਲੀ ਮੈਂ ਸਮਝਦਾ ਜਿਸ ਸੋਚ ਤੇ ਉਹਨਾਂ ਨੇ ਪਹਿਰਾ ਦਿੱਤਾ ਆਪਣਾ ਸਾਰਾ ਜੀਵਨ ਉਹਨੇ ਗੁਰੂ ਸਾਹਿਬਾਨ ਦੀ ਸੇਵ ਤੇ ਕੌਮ ਤੇ ਪੰਥ ਦੇ ਵਾਸਤੇ ਸਮਰਪਿਤ ਕੀਤਾ ਕੌਮ ਤੇ ਪੰਥ ਦੇ ਮੁੱਦੇ ਉਹਨਾਂ ਵਾਸਤੇ ਸਭ ਤੋਂ ਅੱਗੇ ਸੀਗੇ ਤੇ ਇਸ ਕੌਮ ਤੇ ਪੰਥ ਵਾਸਤੇ ਅੱਜ ਮੈਂ ਬੇਨਤੀ ਕਰੂੰਗਾ ਇੱਥੇ ਮੇਰੇ ਤੋਂ ਪਹਿਲਾਂ ਬੋਲਦੇ ਬਹੁਤ ਵੱਡੇ ਸਖਸੀਤਾ ਨੇ ਤਿੰਦਸਾ ਸਾਹਿਬ ਦੀ ਵਿਰਾਸਤ ਦੀ ਗੱਲ ਕੀਤੀ ਹੈ ਵੀ ਵਿਰਾਸਤ ਥੋੜੇ-ਮੋਢਿਆਂ ਤੇ ਦੱਸੀ ਹੈ ਪਰਮਿੰਦਰ ਜੀ ਪਰ ਇੱਥੇ ਅੱਜ ਜਿਹੜੀਆਂ ਸਖਸੀਤਾ ਬੈਠੀਆਂ ਮੈਂ ਮਾਫੀ ਚਾਹੂੰਗਾ ਮੇਰੀ ਜਗ੍ਹਾ ਤਾਂ ਨਹੀਂ ਬਣਦੀ ਪਰ ਮੈਂ ਕਹੂੰਗਾ ਅੱਜ ਮਸਲਾ ਤਿੰਦਸਾ ਸਾਹਿਬ ਦੀ ਅਸਲ ਜਿਹੜੀ ਵਿਰਾਸਤ ਜਿਹੜੇ ਉਹਨਾਂ ਦੀ ਸੋਚ ਸੀਗੀ ਆ ਗੁਰੂ ਸਾਹਿਬਾਨ ਦਾ ਸਰ ਜੀ ਆਪਾਂਥ ਗੁਰੂਆਂ ਦਾ ਵਿਰਸਾ ਹੈ ਸਾਡਾ ਪੰਜਾਬ ਅੱਜ ਮਸਲਾ ਉਹਦੀ ਵਿਰਾਸਤ ਦਾ ਸਾਹਿਬ ਅੱਜ ਸਾਰੀ ਵੱਖ-ਵੱਖ ਜਿਹੜੇ ਪੰਜਾਬ ਪੱਖੀ ਹੈ ਜਿਹੜੇ ਕੌਮ ਤੇ ਪੰਥ ਦੀ ਗੱਲ ਦੇ ਉੱਤੇ ਰੱਖ ਕਰਨ ਵਾਸਤੇ ਜਿਨ੍ਹਾਂ ਦੇ ਜਿਲਤੇ ਜਜ਼ਬਾ ਸਾਰੇ ਬੈਠੇ ਹੈ ਮੈਂ ਅਪੀਲ ਕਰੂੰਗਾ ਹੱਥ ਜੋੜ ਕੇ ਇੱਕ ਮਜ਼ਬੂਤ ਇੱਕ ਝੁੱਟ ਪੰਥਕ ਪਾਰਟੀ ਕੱਲੇ ਪੰਜਾਬ ਤੇ ਕੌਮ ਦੀ ਲੋੜ ਨਹੀਂ ਕੱਲੇ ਪੰਥ ਦੀ ਲੋੜ ਨਹੀਂ ਅੱਜ ਉਹਦੀ ਜ਼ਰੂਰਤ ਦੇਸ਼ ਨੂੰ ਵੀ ਹੈ ਸਾਹਿਬ ਤੇ ਮੇਰੀ ਬੇਨਤੀ ਹੱਥ ਜੋੜ ਕੇ ਸਾਰੇ ਆਪਣਾ ਹੋਮਾਂ ਸਾਰੇ ਆਪਣੇ ਵਿਖਰੇਵੇ ਸਾਰੇ ਆਪਣੇ ਮਤਕੂ ਇਹ ਦੇ ਇੱਕ ਪਾਸੇ ਛੱਡ ਕੇ ਇੱਕ ਜਿਟੋ ਕੇ ਇਸ ਵਿਰਾਸਤ ਨੂੰ ਸੰਭਾਲੋ ਨਹੀਂ ਮੈਂ क्षमा ਚਾਹਾਂਗਾ ਸਾਹਿਬ ਇਥੇ ਇਹ ਨਾ ਹੋਵੇ ਆਪਣੀ ਵਿਰਾਸਤ ਦਾ ਇੰਤਕਾਲ ਕੋਈ ਹੋਰ ਆਪਣੇ ਨਾਮ ਚੜਾ ਜੇ ਤੇ ਸਾਨੂੰ ਫੇਰ ਪੰਜਾਬ ਤੇ ਕੌਮ ਨੂੰ ਫੇਰ ਮਾੜਾ ਵਕਤ ਦੇਖਣਾ ਪਵੇ